ਸੁਭਲ ਕਰਦੇ ਆਂ ਪਰਨੇ ਕਾਣੇ ਸਿੱਧੂ ਦੀ ਕਾਣਾ ਮੈਨੂੰ ਤਾਂ ਕਹਿੰਨੀ ਕਿ ਮੈਂ ਤਾਂ ਜਿੰਨੀਆਂ ਵੀ ਪਿਕਚਰਸ ਦੇਖੀਆਂ ਆਈਆਂ ਉਹ ਦਾ ਮੂੰਹ ਇੱਕ ਕੱਖ ਤਾਂ ਉਹ ਤੇ ਕਾਏ ਪੂਰਾ ਮਤਲਬ ਜਿਹੜਾ ਚਿਹਰਾ ਨਾ ਉਹਦੇ ਉੱਪਰ ਕੋਈ 마ਸੂਮੀਅਤ ਹੈ ਨਹੀਂ ਕੋਈ ਡੀਸੈਂਟ ਲੁੱਕ ਨਹੀਂ ਹੈ ਬਿਲਕੁਲ ਵਾਇਅਤ ਕੁੰਡਾ ਕਰਦੀ ਤੇ ਬਦਮਾਸ਼ੀ ਦੀ ਛਾਪ ਉਹਦੇ ਬੁੱਥੇ ਤੇ ਲੱਗੀ ਹੈ ਲੱਗਿਆ ਸਦਾ ਨੇ ਇੱਕ ਬਿਆਨ ਦਿੱਤਾ ਹੈ ਕਹਿੰਦਾ ਕਿ ਕੁੱਟਿਆ ਆਪਾਂ ਨੇ ਨੂੰ ਬਹੁਤ ਬੜਾ ਸੀਐਮ ਆ ਪੰਜਾਬ ਦੇ ਭਗਵੰਤ ਮਾਨ ਜੀ ਉਹਨਾਂ ਨੇ ਵੀਡੀਓ ਕਾਲ ਕੀਤੀ ਹੈ ਜੀ ਪੁਲਸ ਵਾਲ ਨੂੰ ਦਿਖਾਓ ਜੀ ਮੈਨੂੰ ਕਿ ਮੈਂ ਕੁੱਟਰ ਮੰਨ ਦਿਖਾਓ ਬੜੇ ਲੋਕਾਂ ਨੇ ਨਿਸ਼ਚਿਤ ਕਿਹਾ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ ਜੀ ਭਗਵੰਤ ਨੇ ਤੁਸੀਂ ਦੇਖੀ ਹੈ ਤੁਹਾਡੇ ਕੋਲ ਸਬੂਤ ਹੈ ਕਿ ਭਗਵੰਤ ਮਾਨ ਨੇ ਵੀਡੀਓ ਕਾਲਿੰਗ ਕੀਤੀ ਹੈ ਉਹ ਬੰਦਾ ਸੀਐਮ ਆ ਪੰਜਾਬ ਦਾ ਉਹ ਇਹਦੇ ਲੱਲੂ ਪੰਜੇ ਨੂੰ ਦੇਖੋ ਕਿ ਜੀ ਤੁਸੀਂ ਜੀ ਕਿਵੇਂ ਕੁੱਟਦੇ ਹੋ ਦਿਖਾਓ ਜੀ ਮੈਨੂੰ ਸੋ ਲੱਖਾ ਸਦਾਣਾ ਬਹੁਤ ਹੀ ਗਲਤ ਬਲੇਮ ਲਾ ਰਿਆ ਆਪਣੇ ਮਨਕਰਨ ਸਟੋਰੀਆਂ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਵੀਡੀਓ ਕਾਲਿੰਗ ਦਾ ਉਹ ਬੋਲ ਰਿਹਾ ਤੁਸੀਂ ਭੋਲੀ ਭਾਲੀ ਮਾਸੂਮ ਜਨਤਾ ਉਤੇ ਟਰਸਟ ਕਰ ਰਹੇ ਹੋ ਦੂਜੀ ਗੱਲ ਜਦੋਂ ਆਪਣੇ ਘਰ ਦੇ ਵਿੱਚ ਕਚਹਿਰੀਆਂ ਲਾਨ ਲੱਗੇ ਲੋਕਾਂ ਨੂੰ ਬੁਲਾਉਣ ਲੱਗੇ ਜੀ ਪੈਸੇ ਦਿਵਾਣੇ ਆ ਇਹ ਪੈਸੇ ਦਿਵਾਣ ਵਾਲੇ ਕੰਮ ਕਿਉਂ ਮਿਲਿਆ ਇਹਨਾਂ ਪੁਆਇੰਟ ਵੀ ਨੋਟੇਡ ਪੈਸੇ ਦਿਵਾਣ ਵਾਲਾ ਹੀ ਧੰਦਾ ਕਿਉਂ ਅਪਯੋਗ ਕੀਤਾ ਗਿਆ ਪੰਜਾਬ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂ ਬਹੁਤ ਕੰਮ ਆ ਪੰਜਾਬ ਚ ਕਰਨ ਵਾਲੇ ਸਿਰਫ ਲੋਕਾਂ ਦੇ ਪੈਸੇ ਦਿਵਾਣੇ ਆ ਕਿਉਂਕਿ ਅੰਦਰੋਂ ਵਿੱਚੋਂ ਗੱਲ ਤਾਂ ਹੈ ਕਿ ਪੈਸੇ ਦਿਵਾਵਾਂਗੇ ਤਾਂ ਕਮਿਸ਼ਨ ਲਾਵਾਂਗੇ ਇਹਨਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਹੁਣ ਜਿਹੜਾ ਆ ਭਾਨਾ ਸਿੱਧੂ ਲਾ ਲਓ ਲੱਖਾਂ ਸਦਾਣਾ ਲਾ ਲਓ ਇਹ ਲੋਕਾਂ ਦੀ ਸੋਚ ਆ ਵੀ ਸਿ ਪਬਲਿਕ ਨੂੰ ਪਹਿਲੇ ਆਪਣੇ ਮਗਰ ਲਾਵਾਂਗੇ ਤਾਂ ਇਹ ਕੰਮ ਕਰੇ ਪਬਲਿਕ ਤਾਂ ਸਾਡੀ ਹੈ ਹੀ ਪਹਿਲੇ ਭੋਲੀ ਜੇ ਸਾਡੇ ਲੋਕ ਇੰਨੇ ਭੋਲੇ ਨਾ ਹੁੰਦੇ ਤਾਂ ਸਰਸੇ ਵਰਗੇ ਰਾਮ ਰਹੀਮ ਬਾਬੇ ਪੈਦਾ ਹੁੰਦੇ ਸੋ ਬਾਸ਼ ਇਹਨਾਂ ਨੇ ਕੀ ਕਰਨਾ ਹੈ ਬਿੱਲਾ ਹੁਣ ਕਿਸੇ 파ਟੀ ਨਾਲ ਕਿ ਸੀਟ ਲੈ ਲਈ ਐਮਪੀ ਐਮ ਐਲ ਏ ਬਣ ਜੀ ਅਸੀਂ ਕਿਤੇ ਕੱਲ ਨੂੰ ਸ਼ਹਿਰ ਫਿਊਚਰ ਤੁਸੀਂ ਵੀ ਸੀਐਮ ਬਣ ਜਾਗੇ ਜਿੰਨਾ ਲੋਕਾਂ ਨੇ ਗੁੰਡਾ ਕਰਦੀ ਬਦਮਾਸ਼ੀ ਕਰਕੇ ਆਪਣੇ ਘਰ ਤੋਰੇ ਹੋਣ ਰੋਟੀ ਪਾਣੀ ਛੱਕੀ ਹੋਵੇ ਫੁਲਕੇ ਜਿੰਨਾਂ ਦੇ ਬਦਮਾਸ਼ੀਆਂ ਤੇ ਚੱਲੇ ਹੋਣ ਇਦਾਂ ਦੇ ਬੰਦੇ ਨੂੰ ਆਪਣੇ ਤੁਸੀਂ ਸਿਰ ਦਾ ਤਾਜ ਬਣਾ ਲਓਗੇ ਸਹੀ ਗੱਲ ਲੱਖ ਸਦਾਣੀ ਦੀ ਗੈਂਗਸਟਰ ਸੀ ਇਹ ਪਹਿਲੇ ਠੀਕ ਹੈ ਅੱਜ ਵੱਡੀਆਂ-ਵੱਡੀਆਂ ਗੱਲਾਂ ਕਰਦਾ ਇਹਨੂੰ ਪੁੱਛੋ ਵੀ ਜਿਹੜੇ ਐਡਾ ਮਹਿਲ ਵਰਗੀ ਕੋਠੀ ਪਾ ਕੇ ਬੈਠੇ ਦਾ ਹਿਸਾਬ ਦੇਗਾ ਜਦੋਂ ਕੋਲ ਜ਼ਮੀਨ ਆ ਕਿੰਨੀ ਫੈਮਿਲੀ ਵਿਚੋਂ ਆਈ ਹੈ ਕਿੰਨੇ ਨੇ ਗੈਂਗਸਟਰ ਦੇ ਵਿੱਚੋਂ ਬਣਾਈ ਹੈ ਉਹਦਾ ਹਿਸਾਬ ਦੇਗਾ ਅੱਜ ਇਹ ਦੁੱਧ ਦੇ ਤੁਲੇ ਤੇ شریف ਬੰਦੇ ਸਮਾਜ ਨੂੰ ਦਿਖਾਰੇ ਬੇਸੀ ਤਾਂ ਬੜੇ شریفਾ ਜੀ ਬਹੁਤ ਲੱਖ ਸਦਾਨਾ ਪੂਰਾ ਜ਼ੋਰ ਲਾ ਰਿਆ ਜੇ ਭਾਨੇ ਨੂੰ ਕੁੱਟਤਾ ਬੁਖਾਰ ਹੋ ਗਿਆ ਭਾਨੇ ਨੂੰ ਆਏਗਾ ਹੁਣ ਕਹਿੰਦੇ ਜੀ ਭਾਨਾ ਸਿੱਧੂ ਦੀ ਬੇਲ ਹੋ ਗਈ ਸੀ ਪਰ ਨੈਕਸਟ ਦਿਨ ਤੇ ਚਾਰਜ ਲੱਗ ਗਿਆ ਚੈਨ ਸਨੇਚਿੰਗ ਦਾ ਕਹਿੰਦੇ ਆ ਜੀ ਪਾਨਾ ਸਿੱਧੂ ਦੇ ਮੈਂ ਵਕੀਲ ਦੇ ਵੀ ਇੰਟਰਵਿਊ ਸੁਣੀ ਆ ਵੀ ਜੀ ਡੁਪਲੀਕੇਟ ਐਫ ਆਈ ਆਰ ਸੀ ਠੀਕ ਹੈ ਹੁਣ ਚੈਂਸ ਨੈਚਿੰਗ ਦਾ ਵੀ ਉਹਦੇ ਤੇ ਪਤਾ ਗਿਉ ਨੂੰ ਚੈਂਸ ਨੈਚਿੰਗ ਦਾ ਕੋ ਪ੍ਰਾਣਾ ਕੇਸ ਵੀ ਆ ਗਿਆ ਸਾਹਮਣੇ ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਵੀ ਕੋਈ ਡਾਕੂਮੈਂਟਸ ਨਹੀਂ ਦੇਖੇ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਦੇਖਿਆ ਹਾਂ ਹੁਣ ਚੈਂਸ ਨੈਚਿੰਗ ਕੀਤੀ ਆ ਯਾ ਹਾ ਹਣ ਰਿਸ਼ਵਤ ਮੰਗੀ ਆ ਨਹੀਂ ਮੇਰੇ ਕੋਲ ਵੀ ਕੋਈ ਸਬੂਤ ਨਹੀਂ ਆ ਮੈਂ ਵੀ ਤੁਹਾਡੇ ਵਰਗੀ ਆਮ ਜਨਤਾ ਆ ਪਰ ਪੁਆਇੰਟਸ ਆ ਮੇਰੇ ਕੋਲ ਕੁਛ ਓਏ ਕਿ ਤੁਸੀਂ ਕਾਨੂੰਨ ਨੂੰ ਹੱਥ ਲੈ ਕੇ ਪਹਿਲੇ ਇਦਾਂ ਦੇ ਕੰਮ ਕਰਦੇ ਕਿਉਂ ਕਿ ਬਾਅਦ ਕਾਨੂੰਨ ਤੁਹਾਡੇ ਉੱਪਰ ਕੁਝ ਝੂਠੇ ਅਲੀਕੇਸ਼ਨ ਲਾ ਕੇ ਤੜਸ਼ਤਰ ਪ੍ਰੇੜ ਕਰੇ ਮੰਨ ਲਿਆ ਜੀ ਪਹਿਲਾਂ ਵੀ ਝੂਠਾ ਹੋਣਾ ਚਾਂਸਨਾਚਿੰਗ ਵੀ ਝੂਠੀ ਹੋਣੀ ਆ ਪਰ ਛਿੱਤਰ ਪ੍ਰੇੜ ਤਾਂ ਹੋ ਰਹੀ ਹੈ ਨਾ ਹੁਣ ਜੇ ਛਿੱਤਰ ਪ੍ਰੇੜ ਹੋ ਰਹੀ ਹੈ ਉਹਦਾ ਵੀ ਸਾਡੇ ਕੋਲ ਸਬੂਤ ਨਹੀਂ ਕੀ ਤੁਹਾਡੇ ਕੋਲ ਕਿਸੇ ਕੋਲ ਵੀ ਜੇ ਮੈਂ ਕਹਦਾ ਤੇ ਭਾਨ ਨੂੰ ਬੜਾ ਕੁੱਟਿਆ ਜਦੋਂ ਠੰਡਾ ਪਾਣੀ ਪਾ ਕੇ ਬੁਖਾਰ ਛਡਾਤਾ ਮੈਂ ਤਾਂ ਦੇਖਿਆ ਹੀ ਨਹੀਂ ਜਦ ਮੈਂ ਪੁਲਿਸ ਨੂੰ ਫੋਨ ਨੂੰ ਕੁੱਟਦੇ ਨਹੀਂ ਦੇਖਿਆ ਤੇ ਮੈਂ ਕਿੱਦਾਂ ਇਹ ਬਿਆਨ ਕਹਦਾ ਪਾਣੇ ਨੂੰ ਕੁੱਟ ਪਈ ਆ ਗੱਲ ਹੱਕ ਤੇ ਸੱਚ ਦੀ ਕਰੂੰਗੀ ਪਰ ਲੱਖਾਂ ਸਿਧਾਣਾ ਕੁਝ ਗੱਲਾਂ ਝੂਠੀਆਂ ਫੁਲਾ ਰਿਆ ਕਿ ਸੀਐਮ ਦਾ ਫੋਨ ਗਿਆ ਨਾ ਇਹ ਗੱਲ ਬਿਲਕੁਲ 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 ਗਲਤ ਹੈ ਤੁਸੀਂ ਘਰਾਂ 'ਚ ਕਚਹਿਰੀਆਂ ਲਾਉਂਗੇ ਪੈਸੇ ਕਿਸੇ ਦੇ ਫਸੇ ਆ ਮਰੇ ਆ ਕਿਸੇ ਏਜੰਟ ਨੇ ਧੋਖਾ ਕੀਤਾ ਤੇ ਪੁਲਿਸ ਕਾਦੇ ਵਾਸਤੇ ਆ ਕੋਰਟ ਕਚਹਿਰੀਆਂ ਕਾਦੇ ਵਾਸਤੇ ਆ ਜੇ ਅੱਜ ਐਨਆਰਕੇ ਬੰਦੇਆਂ ਜਾਂ ਮੇਰੇ ਵਰਗੇ ਬੰਦੇਆਂ ਹੋਰ ਖੜੇ ਹੋ ਜਾਣ ਕਿ ਅਸੀਂ ਕਰਦੇ ਜੇ ਆਹ ਕੰਮ ਅਸੀਂ ਆਪਣੇ ਹੱਥ ਲਾਨੇ ਆ ਮੈਂ ਬਦਮਾਸ਼ੀ ਧਮਕੀ ਦੇ ਦਮ ਤੇ ਮੈਂ ਮੈਂ دیਵਾਨਾ ਜੀ ਪੈਸੇ ਇਹ ਤਾਂ ਕਾਨੂੰਨ ਨੂੰ ਹੱਥ ਜੀ ਸਿਆਣੇ ਬਣੋ ਕਾਨੂੰਨ ਨੂੰ ਹੱਥ ਲੈਣ ਵਾਲੀ ਗੱਲ ਹੋ ਗਈ ਆ ਸਿਆਣੇ ਸਿਆਣੇ ਬਣ ਕੇ ਸੋਚੋ ਤੇ ਜਦੋਂ ਪੱਕੇ ਕਾਨੂੰਨ ਨੂੰ ਹੱਥ ਲਵਾਂਗੇ ਆਫਕੋਰਸ ਸਾਡੇ ਖੇਤਰ ਪਰੇਡ ਤਾਂ ਹੋਏਗੀ ਤੁਸੀਂ بڑے ਕੰਮ ਮੈਂ ਹੋਰ ਪੰਜਾਬ ਦੇ ਵਿੱਚ ਕਰਨ ਵਾਲੇ ਤੁਸੀਂ ਉਦਾਂ ਦੇ ਕੰਮ ਕਿਉਂ ਨਹੀਂ ਕਰਦੇ ਤੁਸੀਂ ਪੈਸਿਆਂ ਵਾਲੇ ਕੰਮ ਨੂੰ ਕਿਉਂ ਭੱਜਦੇ ਹੋ ਕੀ ਕੋਦਰ ਕਮਿਸ਼ਨ ਮਿਲਦਾ ਤੁਹਾਨੂੰ ਕੰਮਾਂ ਦੇ ਵਿੱਚੋਂ ਭੋਲੀ ਪਾਲੀ ਗਰੀਬ ਮਾਸੂਮ ਜਨਤਾ ਹੈ ਤੁਸੀਂ ਉਹ ਤਾਂ ਪਹਿਲੇ ਵਕਤ ਤੇ ਮਾਰੇ ਆ ਕੁਝ ਗਰੀਬ ਲੋਕ ਤੁਸੀਂ ਉਹਨਾਂ ਨੂੰ ਹੋਰ ਮਾਰੀ ਜਾਂਦੇ ਹੋ ਸੋ ਬੜਾ ਗੁੰਡਾਗਰਦੀ ਬਦਮਾਸ਼ੀ ਧੱਕੇ ਨਾਲ ਵੀ ਕੋਈ ਪੈਸੇ ਕਢਾ ਸਕਿਆ ਕਿਸੇ ਤੋਂ ਤੁਸੀਂ ਆਪ ਸੋਚੋ ਉਹ ਮੰਗੋ ਮੱਠ ਗਿਆ ਸੀ ਨਾ ਕੁੱਲੜ ਪੀਜੇ ਵਾਲਿਆਂ ਦੇ ਕਿੰਦਾ ਧਮਕੀਆਂ ਦਿੰਦਾ ਸੀ ਕਿ 50000 ਰੁਪਏ ਰੱਖ ਦੇ ਮੈਂ ਸਾਰਾ ਮਾਮਲਾ ਰਫਾ ਦਫਾ ਕਰ ਦੂੰ ਅਗਲੇ ਲੈਸਸੀ ਸੀ ਟੀਵੀ 'ਚ ਫੜਿਆ ਸਾਰੀ ਰਿਕਾਰਡਿੰਗ ਲੀ ਕੀਤੀ ਅੱਜ ਕਿੱਥੇ ਵਾਂਗੂ ਮੱਠ ਬਿਹਾਈਂਡ ਦ ਬਾਗ ਕਿਉਂਕਿ ਮਸੂਮ ਜੇ ਬੱਚੇ ਦਾ ਕਤਲ ਕਰਤਾ ਸਿਰਫ ਪਬਲਿਸਿਟੀ ਸਟੈਂਟ ਲੈਣ ਵਾਸਤੇ ਬਲਕਿ ਉਹ ਬੱਚੇ ਨੇ ਬੇਅਦਬੀ ਕੀਤੀ ਵੀ ਨਹੀਂ ਸੀ ਉਹ ਥੋੜਾ ਮੈਂਟਲੀ ਤੌਰ ਤੇ ਵੀ ਬੱਚਾ ਸਟੇਬਲ ਨਹੀਂ ਸੀ ਤੇ ਕਿੰਨੀ ਮਾੜੀ ਗੱਲ ਆ ਸਾਡੇ ਸਮਾਜ ਵਾਸਤੇ ਅਸੀਂ ਫਿਰ ਰੋਲਾ ਪਾਉਂਨੇ ਆ ਉਹ ਫਲਾਨਾ ਬਾਬਾ ਸਰਸੇ ਵਾਲਾ ਉੱਥੇ ਡੇਰਾ ਬਣਾ ਰਿਹਾ ਜੀ ਬਣਾਉਣ ਨਹੀਂ ਦੇਣਾ ਜੀ ਉਹ ਫਲਾਨਾ ਦੂਜਾ ਇੱਕ ਕੋਈ ਹਰਜੀਤ ਸਿੰਘ ਬਾਬਾ ਉੱਠਿਆ ਉਹਦੇ ਤੇ ਵੀ ਰੇਪ ਰੂਪ ਦਾ ਕੇਸ ਚੱਲ ਰਿਹਾ ਹਰਜੀਤ ਸਿੰਘ ਤੇ ਉਹ ਵੀ ਇੱਥੇ ਦਿਮਾਲਾ ਜਿਹਾ ਬਣ ਕੇ ਇੱਥੇ ਮੂਰੇ ਖੰਡਾ ਲਾ ਲੈਂਦਾ ਟਿੱਕੇ ਲਾ ਲੈਂਦਾ ਉਹ ਬੰਦੇ ਦੇ ਜੇ ਤੁਸੀਂ ਗੌਰ ਨਾਲ ਤੁਸੀਂ ਚਿਹਰਾ ਦੇਖੋਗੇ ਨਾ ਉਹ ਤਾਂ ਚਿਹਰੇ ਤੇ ਉੱਤੇ ਲਿਖਿਆ ਹਰਜੀਤ ਸਿੰਘ ਉਹਦੇ ਬਾਬੇ ਦੇ ਵੀ ਮੈਂ ਤਾਂ ਹੈ ਹੀ ਸਿਰੇ ਦਾ ਦਗੜਦਲਾ ਉਹ ਸਿਰੇ ਦਾ ਦਗੜਦਲਾ ਬੰਦਾ ਗਲਤੀ ਇਹ ਤੇ ਬਾਬਿਆਂ ਨੂੰ ਬਣਾਉਂਦਾ ਕੋਣ ਆ ਕਦੀ ਜੜ ਫੜਿਆ ਕਰੋ ਹੂ ਲਾਲਾ ਹੂ ਲਾਲਾ ਨਾ ਕਰਿਆ ਕਰੋ ਜੜ ਫੜਿਆ ਕਰੋ ਇਹ ਜੇ ਬਾਬਿਆਂ ਨੂੰ ਬਣਾਉਂਦੀਆਂ ਸਾਡੀਆਂ ਬੀਬੀਆਂ ਜਦੋਂ ਚੋਲਾ ਚੱਕਦੀਆਂ ਪਿੰਡਾਂ ਤੋਂ ਬਸਤੇ ਫੜਦੀਆਂ ਬਾਬੇ ਪੁੱਛਣ ਆਲੇ ਆਏ ਜੀ ਕੁੱਤ ਵੀ ਇਤਵਾਦ ਕਰਾ ਲੈ ਜੀ ਕਿਤੇ ਨੌਂ ਦੇ ਬਸਟੇ ਮੁੰਡਾ ਨਾ ਹੋ ਜੇ ਮੁੰਡਾ ਮੇਰੇ ਵਾਸਤੇ ਰਵੇ ਮੇਰਾ ਬੰਦਾ ਮੇਰੇ ਵਾਸਤੇ ਰਵੇ ਮਤਲਬ ਇਹ ਵਸ ਵਸੋਂ ਦੇ ਚੱਕਰ ਦੇ ਵਿੱਚ ਫਿਰ ਇਹ ਬੀਬੀ ਦਸ ਘਰੇ ਜਾ ਕੇ ਕਹਿੰਗੀ ਮੈਂ ਤਾਂ ਅੜੀ ਤੇ ਫਲਾਣੇ ਬਾਬੇ ਕੋਲ ਗਈ ਸੀ ਕੁੜਿਆ ਸਤਵੀਤ ਕਰਕੇ ਦਿੱਤਾ ਨਹੀਂ ਮੇਰਾ ਤਾਂ ਪੁੱਤ ਮੇਰੀ ਮੁੱਠ ਚ ਆ ਗਿਆ ਉਹ ਬੀਬੀ ਸੁਣੀ ਅੱਛਾ ਚੱਲ ਵੀ ਉਹ ਵੀ ਝੋਲਾ ਚੱਕ ਕੇ ਉਧਰ ਨੂੰ ਸੋ ਇਹ ਵੀ ਜੇ ਢੋਂਗੀ ਪਠੰਗੀ ਬਾਬਿਆਂ ਨੂੰ ਅਸੀਂ ਬਣਾਉਨੇ ਆ ਬੀਬੀਆਂ ਸਾਡੀਆਂ ਪੁਰਾਣੀਆਂ ਅਨ ਐਜੂਕੇਟਿਡ ਨਹੀਂ ਅੱਜ ਦੀਆਂ ਪੜੀਆਂ ਲਿਖੀਆਂ ਕੁੜੀਆਂ ਬਹੁਤ ਰੇਅਰ ਦਿਖਣੀਆਂ ਤੁਹਾਨੂੰ ਇਹ ਵੀ ਜੇ ਡੇਰਿਆ ਤੇ ਸੋ ਜੇ ਭਾਨੇ ਸਿੱਧੂ ਤੇ ਲੱਖੇ ਸੁਧਾਣੇ ਨੂੰ ਸੁਧਾਰ ਕਰਨਾ ਹੈ ਨਾ ਪੰਜਾਬ ਦਾ ਜਿਹੜੇ ਮੀਆਂ ਸੁਲੇਮਾਨੀ ਮੀਆਂ ਬੰਗਾਲੀ ਜੀ ਮੀਆਂ ਸ਼ੀਆਂ ਬਸਾਂ ਕਹਿਣਾ ਤੇ ਬਸ ਸਟੈਂਡ ਤੇ ਬੋਰਡ ਲੱਗੇ ਹੁੰਦੇ ਆ ਲੱਖੇ ਸੁਧਾਣੇ ਨੂੰ ਤੇ ਭਾਨੇ ਨੂੰ ਮੈਂ ਤਾਂ ਮੰਨਾਂ ਲਾ ਦੇਣ ਸਾਰੇ ਬੋਰਡ ਭਜਾ ਦੇਣ ਸਾਰੇ ਬੰਗਾਲੀ ਤੰਤਰਕਾਂ ਪੰਜਾਬ ਚੋਂ ਕੱਢੋ ਗੰਦੇ ਤੰਤਰਕਾਂ ਦਾ ਭਜਾਉਣੇ ਸਾਰੇ ਜਿਹੜੇ ਗੰਦੇ ਡੇਰੇ ਵਾਲੇ ਬੀਪੀਐਸਟ ਆ ਪੰਜਾਬ ਚੋਂ ਜਿੱਥੇ ਵੀ ਪਤਾ ਲੱਗਦਾ ਵੀ ਆਹਾਂ ਬੰਦੇ ਨੇ ਉਹ ਬੁੜੀ ਨੇ ਰੇਪ ਕੀਤਾ ਛੇਤਰ ਪਰੇਡ ਮਾਰੋ ਤੇ ਕੱਢੋ ਪੰਜਾਬ ਤੋਂ ਬਾਹਰ ਕਰ ਸਕਦੇ ਲੱਖਾਂ ਸਦਾਣਾ ਤੇ ਪੰਨਾ ਸਿੱਧੋਂ ਤੇ ਦੇਖ ਨਾ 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 ਕਿਉਂਕਿ ਰੇਪੀਅਸ ਨੇ ਫੇਰ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਦੇਣਾ ਵੀ ਛੱਡੋ ਯਾਰ ਮੈਂ ਤੁਹਾਨੂੰ 2-3 ਲੱਖ ਦਿੰਦਾ ਤੁਸੀਂ ਮਾਮਲਾ ਦਾਫਾ ਕਰੋ ਇਹਨਾਂ ਨੇ ਉੱਥੇ ਵੀ ਗੋਜੀ ਗਰਮ ਕਰੇ ਘਰ ਨੂੰ ਮੁੜਿਆ ਆਉਣੀਆਂ ਮਤਲਬ ਤੁਸੀਂ ਪੁੱਠੇ ਕੰਮ ਕਰ ਰਹੇ ਹੋ ਤੁਸੀਂ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਕੰਮ ਕਰੋਗੇ ਨਾ ਸਾਡੇ ਵਰਗੇ ਲੋਕ ਵੀ ਤੁਹਾਨੂੰ ਸ਼ਾਬਾਸ਼ੀ ਦੇਣਗੇ ਤੇ ਤੁਹਾਨੂੰ ਸਟੈਂਡ ਕਰਨਗੇ ਪਰ ਜੋਰ ਜ਼ਬਰਦਸਤੀ ਭਾਨੇ ਦੀ ਵੀਡੀਓ ਮੈਂ ਸੁਣੀ ਉਹ ਵੀ ਵਾਇਰਲ ਹੋਈ ਸੀ ਜਿਹੜੇ ਏਜੰਟ ਨੂੰ ਗੰਧੀਆਂ ਗਾਲਾਂ ਕੱਢ ਰਿਆ ਇਹ ਉਹਦਾ ਬੋਲਣ ਦਾ ਤਰੀਕਾ ਜਦੋਂ ਦੇਖੋਣੇ ਕਾਣੇ ਨੂੰ ਫੋਟੋ 'ਚ ਆਏ ਹੋਊਗਾ ਇਹ ਕੋਈ ਤਰੀਕਾ ਮਤਲਬ ਬਦਮਾਸ਼ੀ ਦਿਖਾਣਾ ਫੁੱਟ ਜਾਣਾ ਖਣੇ ਨੂੰ ਆਏ ਕਰ ਦੋ ਦੈਟਸ ਅ ਰੋਂਗ ਸੋ ਪੰਜਾਬ 'ਚ ਜਿਹੜੀ ਗੁੰਡਾਗਰਦੀ ਬਦਮਾਸ਼ੀ ਪਹਿਲੇ ਸੀ ਇਹ ਤਾਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਕਰਨੀ ਹੈ ਜੀ ਹੌਲੀ ਹੌਲੀ ਤਾਕਿ ਪੰਜਾਬ ਪੰਜਾਬ ਚ ਲੋਕੀ ਸਕੂਨ ਨਾਲ ਰਹਿ ਸਕਣ ਉਹਨਾਂ ਦੇ ਸਿਰ ਤੇ ਇਹ ਨਾ ਤਲਵਾਰ ਹੋਵੇ ਕਿ ਉਹ ਫਲਾਣਾ ਗੁੰਡਾ ਯਾਰ ਉਹ ਆ ਜਾਊਗਾ ਯਾਰ ਉਹ ਧੱਕੇ ਨਾਲ ਮੇਰੇ ਤੋਂ ਪੈਸੇ ਲੈ ਜਾਏ ਕਿਸੇ ਦੇ ਘਰ ਜਾ ਕੇ ਤੁਸੀਂ ਕਿਸੇ ਦੇ ਘਰ ਜਾ ਕੇ ਉੱਥੇ ਧਰਨੇ ਲਾਓ ਉਹਨੂੰ ਥ੍ਰੈਟਿੰਗ ਉਹਨੂੰ ਟਰੈਸਪਾਸਿੰਗ ਕਹਿੰਦੇ ਆ ਕੈਨੇਡਾ ਦੇ ਵਿੱਚ ਤੁਸੀਂ ਇੱਥੇ ਜਨਾਬ ਜੀ ਕਿਸੇ ਦੇ ਡਰਾਈਵ ਤੇ ਖੜਕੇ ਦੇਖੋ ਧਰਨਾ ਲਾ ਕੇ ਦੇਖੋ ਉਹਨੂੰ ਬੋਲ ਕੇ ਦੇਖੋ ਤੁਹਾਨੂੰ ਇੱਥੋਂ ਵੀ ਪੁਲਿਸ ਐਵੇਂ ਚੱਕ ਕੇ ਲੈ ਕੇ ਜਾਊਗੀ ਤੇ ਅੰਦਰ ਛੱਡ ਦੇਗੀ ਤਾੜੂ ਵੀ ਮੁੜ ਕੇ ਕੋਰਟਦਾਰ ਤੇ ਕੇਸ ਚੱਲਦਾ ਹੈ ਜੋ ਸੇਮ ਉਹਨਾਂ ਨੇ ਉਹੀ ਕੀਤਾ ਜੋ ਕੈਨੇਡਾ ਅਮਰੀਕਾ ਬਾਹਰ ਦੇ ਪੁਲਪੁਲਸ ਕਰਦੇ ਆ ਤੁਸੀਂ ਕਿਸੇ ਗੇਟ ਦੇ ਮੂਹਰੇ ਜਾ ਕੇ ਜੇ ਤੁਸੀਂ ਅਕੋਰਡਿੰਗ ਟੂ ਲਾਅ ਦੇਖੋ ਨਾ ਤੁਸੀਂ ਕਿਸੇ ਦੇ ਵੀ ਗੇਟ ਮੂਹਰੇ ਜਾ ਕੇ ਆ ਪੱਦਰ ਪਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ ਉਹਨੂੰ ਧਮਕੀਆਂ ਥ੍ਰੀਟਨਸ ਨਹੀਂ ਦੇ ਸਕਦੇ ਸੋ ਠੀਕ ਹੈ ਪੰਜਾਬ ਸਰਕਾਰ ਨੇ ਵਧਿਆ ਕੀਤਾ ਜੋ ਬੰਦਾ ਗੁੰਡਾਗਰਦੀ ਬਦਮਾਸ਼ੀ ਕਰੇਗਾ ਉਹਨੂੰ ਜਵਾਬ ਦੇਣਾ ਤਾਂ ਪੈਂਦਾ ਹੈ ਆਮ ਆਦਮੀ ਪਾਰਟੀ ਬੈਠੀ ਹੈ ਤੁਸੀਂ ਆਮ ਆਦੀ ਪਾਰਟੀ ਨਾਲ ਗੱਲ ਕਰੋ ਸੀਐਮ ਸਾਹਿਬ ਦੇ ਕੋਠੀ ਜਾਓ ਉੱਥੇ ਦੱਸੋ ਪਰ ਤੁਸੀਂ ਤਾਂ ਲੋਕਾਂ ਦੇ ਵੀ ਹੱਦ ਆ ਵੀ ਐਸੇ ਬੰਦੇ ਨੂੰ ਮਗਰ ਲੱਗੇ ਤੁਸੀਂ ਜਿਹੜੇ ਘਰਾਂ ਚ ਕਚਹਿਰੀਆਂ ਲਾਈ ਜਾ ਰਹੇ ਆ। ਉਹ ਕ ਕਚਹਿਰੀ ਲੰਘ ਲੰਘਦੇ ਉਹਨੇ ਕੱਲ ਨੂੰ ਪੁੱਛਾ ਦੇਣ ਲੱਗ ਜਾਣੀਆਂ ਨੇ ਲੱਖੇ ਸਦਾਣੇ ਨੇ ਤੇ ਭਾਨੇ ਨੇ। ਐਦਾਂ ਐਦਾਂ ਸੇਰਾ ਲਾ ਕੇ ਕਹਿਣਾ ਹੁਣ ਬਾਬੇ ਵੀ ਆ ਗਏ। ਚਲੋ ਭਈ ਜੇ ਬਾਬੇ ਆ ਗਏ ਬਾਬੇ ਪੁੱਛਾਂ ਵਾਲੇ ਆਏ ਹੋਏ ਨੇ। ਐਦਾਂ ਪੁੱਛਾ ਦੇਣਗੇ। ਫਿਰ ਮੁੜ ਕੇ ਬੀਬੀਆਂ ਜਾਣੀਆਂ 1000 2000 3000 4000 5000 ਰੁਪਏ ਕਰਦੇ ਕਰਦੇ 10000 ਬਣ ਜਾਣਗੇ। ਫਿਰ ਇਹ ਪ੍ਰਵਚਨ ਦੇਣ ਵੀ ਸ਼ੁਰੂ ਲੱਗ ਜਾਣਗੇ ਫਿਰ ਬਾਬੇ ਬਣ ਜਾਣਗੇ। ਸੋ ਬਾਬਿਆਂ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਨਾ ਬਾਬਾ ਬਣਾਉਂਦੇ ਸਟਾਰਟਿੰਗ ਤੁਸੀਂ ਲੋਕ ਕਰਦੇ ਹੋ ਤੁਸੀਂ ਲੋਕ ਬਣਾਉਂਦੇ ਹੋ ਬਾਬਾ ਕੋਈ ਬਾਬਾ ਮਾਂ ਦੀ ਕੋ ਖੋਣੀ ਪੈਦਾ ਹੁੰਦਾ ਸਜਨਤਾ ਤੋਂ ਮੇਰੀ ਅਪੀਲ ਆ ਵੀ ਪਲੀਜ਼ ਐਦਾਂ ਦੇ ਕੰਮ ਛੱਡੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ